ਸ਼੍ਰੀ ਅਕਾਲ ਜੀ, ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ Mehak Dairy Farm ਤੇ। ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਵੈੜ ਦਿਖਾਵਾਂਗੇ, ਤੋਕੜ ਗੱਭਣ ਆ। ਆਪਾਂ ਪਹੁੰਚੇ ਹਾਂ ਭਾਜੀ ਗੁਰਨਾਮ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਵਧੀਆ ਜੀ, ਵਧੀਆ।
ਤੇ ਕਿਵੇਂ ਰਿਹਾ ਵੀਰ ਜੀ ਫਿਰ ਪਿਛਲੀ ਵੀਡੀਓ ਦਾ?
ਪਿਛਲੀ ਵੀਡੀਓ ਵੀਰ ਜੀ ਤੁਹਾਡਾ ਜੇ ਵੀਡੀਓ ਚੱਲੀ ਆ, ਪੰਜਾਂ ਮਿੰਟਾਂ 'ਚ ਗਾਂ ਵੇਗੀ।
ਹਾਂਜੀ, ਠੀਕ ਹੈ ਜੀ।
ਬਹੁਤ ਵਧੀਆ ਲੋਕ ਪਿਆਰ ਕਰਦੇ, ਕਿਸਾਨ ਭਰਾ ਸੇਵਾ ਦਾ ਮੌਕਾ ਦਿੰਦੇ ਆ।
ਠੀਕ ਹੈ। ਹਾਂਜੀ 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 ਚਲੋ ਵੀਰ ਜੀ, ਸਾਰੇ ਜੁੜੇ ਆ ਵੀਰ ਭਰਾ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਗੁਰਨਾਮ ਸਿੰਘ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ। ਤੇ ਫੋਨ ਨੰਬਰ?
ਅਜਨਾਲੇ ਤੋਂ ਦਸ ਕਿਲੋਮੀਟਰ ਤੇ ਪਿੰਡ ਪੈਂਦਾ ਸਾਡਾ, ਨਾਲ ਹੀ ਰਮਦਾਸ ਸ਼ਹਿਰ ਹੈ, ਬਾਬਾ ਬੁੱਢਾ ਸਾਹਿਬ, ਉਹ ਪੰਜ ਕਿਲੋਮੀਟਰ ਹੈ।
ਹਾਂਜੀ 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 ਜਿੱਥੇ ਪਾਣੀ ਆਇਆ ਸੀਗਾ ਨਾ ਜੀ।
ਹਾਂਜੀ, ਜਿੱਥੇ ਹੜ੍ਹ ਆਇਆ ਸੀ ਉਹ ਏਰੀਆ ਆਪਣਾ।
ਹਾਂਜੀ ਹਾਂਜੀ। ਤੇ ਆਪਣਾ ਫੋਨ ਨੰਬਰ ਵੀਰ ਜੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਨੌ ਉਨੱਤੀ ਇਕਹੱਤਰ ਛੇ ਇਕੱਤੀ।
ਠੀਕ ਹੈ ਜੀ। ਤੇ ਵੀਰ ਜੀ ਅੱਜ ਫਿਰ ਤੋਕੜ ਗੱਭਣ ਲੈ ਆਏ ਫਿਰ?
ਹਾਂਜੀ, ਅੱਜ ਤੋਕੜ ਗੱਬਣ ਵਹਿੜ ਜੀ।
ਠੀਕ ਹੈ ਜੀ। ਤੇ ਵੀਰ ਜੀ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਪਹਿਲੇ ਸੂਏ ਦੀ ਸੂਈ ਆ ਤੇ ਦੂਜੇ ਸੂਏ ਦੀ ਗੱਬਣ ਆ।
ਹਾਂਜੀ, ਠੀਕ ਹੈ ਜੀ।
ਇਸ ਟਾਈਮ ਇਹ ਛੇ ਮਹੀਨਿਆਂ ਦੀ ਗੱਬਣ ਆ ਤੇ ਪੰਜ ਲੀਟਰ ਦੁੱਧ ਤਿਆਰ ਹੈ ਇਸ ਟਾਈਮ ਇਹਦੇ ਕੋਲ ਕੰਡੇ ਵਾਲਾ।
ਅੱਛਾ ਅੱਛਾ ਜੀ।
ਕੋਈ ਦੋ ਡੰਗ ਚੋਲੇ, ਕੋਈ ਚਾਰ ਡੰਗ ਚੋਲੇ।
ਠੀਕ ਹੈ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਹਾਂਜੀ,
ਹਾਂਜੀ। ਲਓ ਜੀ, ਵੀਰ ਹੋਣੀ ਆਂਦੇ ਵੀ ਪਹਿਲਾ ਸੂਆ ਸੂਈ ਆ ਤੇ ਦੂਜੇ ਸੂਏ ਦੀ ਜਿਹੜੀ ਗੱਭਣ ਆ। ਕਿੰਨੇ ਚਿਰ ਦੀ ਵੀਰ ਜੀ ਗੱਭਣ ਕਹਿ ਰਹੇ?
ਇਹ ਛੇ ਮਹੀਨਿਆਂ ਦੀ।
ਲਓ ਜੀ, ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ ਵੀਰ ਜੀ।
ਚੱਕ ਪਾ, ਚੱਕ ਪਾ।
ਲਓ ਜੀ, ਚੈੱਕ ਪਾਸ। ਤੇ ਝੁੰਗੀ ਵਹਿੜ ਹੈਗੀ ਆ, ਝੁੰਗਾ ਪਸ਼ੂ ਜਿਹੜਾ ਬਹੁਤ ਹੀ ਕਰਮ ਵਾਲਾ ਹੁੰਦਾ। ਬਾਕੀ ਤੁਸੀਂ ਵੇਖ ਸਕਦੇ ਜੇ। ਤੇ ਵੀਰ ਜੀ, ਹਾਂਜੀ ਹਾਂਜੀ, ਜਰਸੀ ਹੈਗੀ ਜੀ।
ਜਰਸੀ, ਜਰਸੀ, ਪਿਓਰ ਜਰਸੀ।
ਤੇ ਇਹ ਵੀਰ ਜੀ ਚੋ ਕੇ ਲਿਆਂਦੀ ਹੁਣ?
ਹਾਂਜੀ ਹਾਂਜੀ ਵੀਰ ਜੀ, ਚੋ ਕੇ ਲੈਂਦੀ ਹੈ।
ਠੀਕ ਹੈ। ਲਓ ਜੀ, ਵੀਰ ਹੋਣੀ ਕਹਿੰਦੇ ਆ ਵੀ ਹੁਣੇ ਅਜੇ ਚੋ ਕੇ ਤੇ ਲੈ ਕੇ ਆਏ ਆ। ਬਾਕੀ ਤੁਸੀਂ ਅੰਦਾਜ਼ਾ ਲਾ ਲਿਓ। ਤੇ ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ। ਲਓ ਜੀ, ਚੈੱਕ ਕਰ ਸਕਦੇ ਹੋ ਲਾਗੇ ਤੋਂ ਤੁਸੀਂ ਥਣਾਂ ਦਾ ਸਾਈਜ਼ ਗੈਪ। ਤੇ ਵੀਰ ਜੀ ਰੇਟ ਦੀ ਗੱਲ ਕਰੀਏ ਤੇ?
ਰੇਟ ਵੀਰ ਜੀ ਇਹਦਾ ਆਪਾਂ ਨੂੰ ਭਾਅ ਨਾ ਮਿਲੀ ਆ ਤੇ ਭਾਅ ਨਾ ਦੇ ਦੇਣੀ ਆ, ਤੇ ਬਾਕੀ ਕੋਈ ਵੰਗਾ ਨਹੀਂ, ਕੋਈ ਭਾੜਾ ਨਹੀਂ, ਏਦਾਂ ਹੀ ਬਹਿ ਜਾਓ।
ਹਾਂਜੀ, ਠੀਕ ਹੈ ਜੀ। ਅੱਛਾ ਅੱਛਾ ਜੀ। ਠੀਕ ਹੈ ਜੀ।
ਐ ਸੀਲ ਸਲੱਗ, ਠੰਡੀ ਠਾਰ।
ਠੀਕ ਹੈ। ਲਓ ਜੀ, ਵੀਰ ਹੋਣੀ ਆਂਦੇ ਵੀ ਚਾਹੇ ਇਦਾਂ ਹੀ ਬਹਿ ਕੇ ਚੋਲੋ, ਰੱਸੀ ਆਪਣੀ ਮਰਜ਼ੀ, ਚਾਹੇ ਪਾਓ ਚਾਹੇ ਨਾ ਪਾਓ। ਬਾਕੀ ਕਿ ਚੰਗੀ ਵਹਿੜ ਹੈਗੀ ਆ, ਪਿਓਰ ਜਰਸੀ ਪੰਜਾਬ ਵਾਲੀ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਵੀਰ ਜੀ ਦੁੱਧ ਕਿੰਨਾ ਕਰ ਜਾਊਗੀ? ਕੋਈ ਚੰਗੀ ਸੇਵਾ ਵਾਲਾ ਵੀਰ ਲੈ ਜਾਊਗਾ ਤੇ?
ਦੁੱਧ ਵੀਰ ਮੇਰੀ ਗੱਲ ਸੁਣੋ, ਆਈ ਹੈ ਮਾਤਰ ਘਰੋਂ, ਤੁਹਾਨੂੰ ਪਤਾ ਅੱਜ ਕੱਲ੍ਹ ਅਜੇ ਪੱਠੇ ਨਹੀਂ ਹੈਗੇ, ਬਰਸਨ ਚੱਲ ਪੈਣੀ ਸਟਾਲਾ ਤੇ ਦੋ ਕਿਲੋ ਹੋਰ ਟਾਪ ਮਾਰ ਜੂਗੀ, ਚੱਲ ਸੱਤ ਹੀ ਦੇਈ ਜਾਵੇ, ਬੜਾ ਆ।
ਹਾਂਜੀ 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 ਹਾਂਜੀ
ਸੱਤ ਕਿਲੋ ਦੁੱਧ ਬੜਾ ਮਿਹਨਤ ਰੱਖਦਾ ਆ।
ਹਾਂਜੀ ਹਾਂਜੀ ਵੀਰ ਜੀ।
ਤੇ ਇਸ ਟਾਈਮ ਪੰਜ ਲੀਟਰ ਦੁੱਧ ਤਿਆਰ ਹੈ ਕੋਲ, ਭਾਵੇਂ ਕੋਈ ਦੋ ਡੰਗ ਚੋਲੇ, ਕੋਈ ਚਾਰ ਡੰਗ ਚੋਲੇ।
ਠੀਕ ਹੈ। ਠੀਕ ਹੈ ਵੀਰ ਜੀ। ਠੀਕ ਹੈ ਜੀ।
ਤੇ ਸਾਨੂੰ ਵੀ ਵੀਰ ਜੀ ਭਾਅ ਮਿਲੀ ਆ ਤੇ ਭਾਅ ਦੇ ਦੇਣੀ ਆ।
ਹਾਂਜੀ ਹਾਂਜੀ। ਨਹੀਂ ਵੀਰ ਜੀ, ਅੱਗੇ ਰੇਟ ਤੁਹਾਡੇ ਬਿਲਕੁਲ ਨਾਰਮਲ ਹੁੰਦੇ ਆ।
ਰੇਟ ਸਾਡੇ ਛੋਟੇ ਛੋਟੇ ਹੁੰਦੇ ਆ, ਮਿੰਟਾਂ ਸਕਿੰਟਾਂ 'ਚ ਡੰਗਰ ਵਿਕ ਜਾਂਦਾ ਆ। ਅੱਗੇ ਅਸੀਂ ਤੋਕੜ ਗੱਬਣ ਦੀ ਪਾਈ ਸੀ, ਉਹ ਬਸ ਪੰਜਾਂ ਮਿੰਟਾਂ 'ਚ ਹੀ ਹੋਵੇਗੀ।
ਹਾਂਜੀ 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 ਹਾਂਜੀ।
ਮੁੱਲ ਇਹਦਾ ਵੀ ਜੀ ਅਠਾਰਾਂ, ਤੇ ਬਾਕੀ ਤੁਸੀਂ ਜੇ ਮਾਨਤਾਨ ਕਰਾਉਣਾ ਤੇ ਕਰਾ ਲਓ।
ਅੱਛਾ ਜੀ। ਤੁਸੀਂ ਆਪ ਹੀ ਦਾ ਕਰ ਦਿਓ ਮਾਨਤਾਨ।
ਚੱਲ ਹੋਰ ਯਾਰ ਛੱਡ ਦਾਂਗੇ।
ਨਹੀਂ, ਹਾਂ ਨਾ ਕਰ ਦਈਏ ਪੱਕਾ ਇੱਥੋਂ ਆਪਾਂ ਵੀ ਛੋਟ ਹੀ ਕਰਨੀ ਸੌ ਦੋ ਸੌ ਬਸ।
ਹਾਂ ਨਾ, ਤੇ ਪੰਦਰਾਂ ਚੋਂ ਦੋ ਸੌ ਰੁਪਈਆ ਛੋਟ, ਪੰਦਰਾਂ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਕਰ ਦਾਂਗੇ।
ਲਓ ਜੀ, ਪੰਦਰਾਂ ਹਜ਼ਾਰ ਦੀ ਵੀਰ ਕਹਿੰਦਾ ਵੀ ਵੈੜ ਦੇ ਦਾਂਗਾ, ਪਰ ਵੀਰ ਜੀ ਇੰਨੇ ਦੀ ਵੈੜ ਆਉਂਦੀ ਨੀ ਗੀ।
ਨਾ ਨਾ, ਇਹਨਾਂ ਦੀ ਕਿੱਥੇ ਆਉਣੀ ਆ?
ਪੰਜਾਬ ਵਾਲੀ ਜਰਸੀ ਆ, ਬਾਕੀ ਝੁੰਗਾ ਸਿੰਗ ਆ ਤੇ ਦੁੱਧ ਵੀ ਜਿਹੜਾ ਛੇ ਸੱਤ ਕਿਲੋ ਕਰੀ ਜਾਊਗੀ। ਇਸ ਟਾਈਮ ਪੰਜ ਕਿਲੋ ਤਿਆਰ ਆ ਤੇ ਬਾਕੀ ਛੇ ਮਹੀਨਿਆਂ ਦੀ ਗਾਂ ਗੱਭਣ ਵੀ ਆ। ਕਿਉਂ ਵੀਰ ਜੀ, ਵਾਧਾ ਹੋ ਜਾਂਦਾ ਗੱਭਣ ਲੱਗਣ?
ਮੇਰੀ ਵੇ ਬੇਨਤੀ ਆ ਕਿਸਾਨ ਭਰਾਵਾਂ ਨੂੰ, ਚਲੋ ਕੋਈ ਮਾਤੜ ਬੰਦਾ ਹੁੰਦਾ ਵਿਚਾਰਾ ਹਨਾ, ਉਹ ਚੱਲ ਛੋਟਾ ਮੁੱਲ ਲੱਭਦਾ ਆ।
ਹਾਂਜੀ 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 ਹਾਂਜੀ
ਹੁਣ ਵੀ ਪੰਜ ਲੀਟਰ ਛੇ ਲੀਟਰ ਨੇ ਦੁੱਧ ਚੋਈ ਜਾਣਾ ਜੇ, ਤੇ ਛੇ ਮਹੀਨਿਆਂ ਦੀ ਹੈ ਨਾ, ਤੇ ਦੋ ਮਹੀਨੇ ਦੁੱਧ ਹੋਰ ਪੀ ਕੇ ਤੇ ਤਾਂ ਵੀ ਛੱਡ ਦੇ, ਤੇ ਫੇਰ ਦਸ ਬਾਰਾਂ ਕਿਲੋ ਇਹਨੇ ਦੇਈ ਜਾਣਾ।
ਹਾਂਜੀ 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 ਵੀਰ ਜੀ।
ਇਹਨੇ ਦਾ ਕੀ ਆਉਂਦੇ ਆ, ਪੰਦਰਾਂ ਹਜ਼ਾਰ ਦਾ ਕੰਮ ਕੀ ਆਉਣਾ ਆ?
ਹਾਂਜੀ ਹਾਂਜੀ, ਪੱਕੀ ਗੱਲ ਵੀਰ ਜੀ, ਪੱਕੀ ਗੱਲ ਜੀ।
ਹਾਂ, ਇਹ ਕਰਕੇ।
ਹਾਂਜੀ ਹਾਂਜੀ।
ਹਾਂਜੀ।
ਬਾਕੀ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਕਿ ਵੀਰ ਨੂੰ ਫੋਨ ਜ਼ਰੂਰ ਲਾਇਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ। ਧੰਨਵਾਦ ਜੀ ਸਾਰੇ ਵੀਰਾਂ ਦਾ।